ਸੋ ਇਹ ਸਮੂਹ ਅਧਿਆਪਕ ਸਾਹਿਬਾਨ, ਬੱਚੇ ਹਮੇਸ਼ਾ ਜਿਹੜੇ ਨੇ ਉਹ ਸਟੇਟ ਲੈਵਲ ਤੇ ਖੇਡਣ ਜਾਂਦੇ ਨੇ। ਵੀਰ ਤਰਨਦੀਪ ਸਿੰਘ ਜੀ ਵੱਲੋਂ, ਸਟਾਫ ਵੱਲੋਂ ਕਿ ਉਹਨਾਂ ਨੂੰ ਸਹਿਯੋਗ ਕਰਦੇ ਨੇ। ਸੋ ਉਹਨਾਂ ਦਾ
ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ
ਇੱਕ
ਬੱਚਾ ਰਮਨਦੀਪ ਹੈ ਤੇ ਇੱਕ ਬੱਚਾ, ਕੀ ਨਾਮ ਤੁਹਾਡਾ?
ਗ੍ਰੰਥ ਸਾਹਿਬ ਜੀ ਦੀ
ਵਾਹਿਗੁਰੂ, ਵਾਹਿਗੁਰੂ।
ਮੈਂ ਸਤਿਗੁਰੂ ਜੀ, ਟੀਚਰ ਸਾਹਿਬਾਨਾਂ ਨੂੰ ਸਤਿਗੁਰੂ ਜੀ ਵਿੱਦਿਆ ਦੇ ਉੱਚੀ ਉੱਚੀ ਦੇ ਦਿੱਤੇ ਹੋਏ ਭੰਡਾਰਿਆਂ ਦੇ ਵਿੱਚੋਂ ਲੰਗਰ ਭੰਡਾਰੇ ਸਜਾ ਕੇ।
ਅੱਜ ਅਸੀਂ ਨਵੇਂ ਸੈਸ਼ਨ ਦੀ ਸ਼ੁਰੂਆਤ ਜੀ ਕੀਤੀ ਹੈ 2025-26, ਤੇ ਉਸ ਸ਼ੁਰੂਆਤ ਦੇ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਅਰਦਾਸ ਬੇਨਤੀ ਕੀਤੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਬੱਚੇ ਬਹੁਤ ਬਹੁਤ ਵਧੀਆ ਪੜ੍ਹਾਈ ਕਰਨ ਤੇ ਅੱਗੇ ਵਧਣ। ਤੇ ਇਸ ਦੇ ਨਾਲ ਹੀ ਜਿਹੜਾ ਪਿਛਲੇ ਸੈਸ਼ਨ ਦੇ ਬੱਚੇ ਫਸਟ, ਸੈਕੰਡ, ਥਰਡ ਆਏ ਸੀ, ਨਰਸਰੀ ਤੋਂ ਲੈ ਕੇ ਪੰਜਵੀਂ ਤੱਕ, ਸਾਰੇ ਬੱਚਿਆਂ ਦਾ ਇਨਾਮ ਵੰਡ ਸਮਾਰੋਹ ਹੋਇਆ ਜੀ। ਇਸ ਤੋਂ ਇਲਾਵਾ ਜਿਹੜਾ ਪਿੰਡ ਦੇ ਮੋਹਤਬਰ ਸੱਜਣ ਸੀ, NRI ਵੀਰ ਸੀ ਸਾਡੇ ਦਿਲਦਾਰ ਸਿੰਘ ਜੀ ਤੇ ਪਿੰਡ ਦੀ ਪੰਚਾਇਤ ਮੈਂਬਰ, ਬਹੁਤ ਸਾਰੇ ਇਹੋ ਜਿਹੇ ਸਾਥੀ ਸੀ ਜਿਨ੍ਹਾਂ ਨੇ ਸਕੂਲ ਦੀ ਬਿਲਡਿੰਗ ਨੂੰ ਇੰਪਰੂਵ ਕਰਨ ਦੇ ਲਈ ਬਹੁਤ ਆਪਣਾ ਯੋਗਦਾਨ ਪਾਇਆ। ਸੋ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਇਹ ਸਾਰਾ ਪਿੰਡ ਦੇ ਸੱਜਣਾਂ ਨੂੰ ਬੁਲਾਇਆ ਗਿਆ ਸੀ ਕਿ ਸਾਰੇ ਪਿੰਡ ਵਾਲਿਆਂ ਨੂੰ ਪਤਾ ਹੋਵੇ ਕਿ ਕਿਹਨਾਂ ਨੇ ਸਕੂਲ ਦੇ ਲਈ ਕਿੰਨਾ ਯੋਗਦਾਨ ਪਾਇਆ ਤੇ ਉਸ ਜਿਹੜੀ ਇਕੱਤਰ ਹੋਈ ਰਾਸ਼ੀ ਦਾ ਕਿੱਥੇ ਵਰਤੋਂ ਹੋਈ ਹੈ। ਸੋ ਸਾਰਾ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਦੱਸਣਾ ਸੀ ਜੀ। ਸੋ ਇਹ ਸਾਰਾ ਇਸ ਫੰਕਸ਼ਨ ਦਾ ਮੇਨ ਏਜੰਡਾ ਸੀ। ਸੋ ਆਸ ਕਰਦੇ ਹਾਂ ਕਿ ਬੱਚੇ ਕੁਝ ਖੱਟ ਕੇ ਗਏ ਹੋਣਗੇ ਜੀ। ਸੋ ਪਿੰਡ ਵਾਸੀਆਂ ਨੂੰ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਜੀ ਕਿ ਇਸੇ ਤਰ੍ਹਾਂ ਸਕੂਲ ਦੇ ਨਾਲ ਜੁੜੇ ਰਹੋ ਤੇ ਸਕੂਲ ਦੀ ਤਰੱਕੀਆਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੋ। ਧੰਨਵਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਪਹਿਲਾਂ ਤਾਂ ਬਹੁਤ ਖੁਸ਼ ਹਾਂ ਕਿ ਮੈਂ ਸਾਰੇ ਪਿੰਡ ਦੇ ਆਪਣੇ ਵਾਸੀ ਇਕੱਠੇ ਦੇਖ ਕੇ ਬਹੁਤ ਖੁਸ਼ ਹੋਇਆ ਹਾਂ। ਤੇ ਮੈਨੂੰ ਆਪਣੇ ਪਿੰਡ ਨਾਲ ਲਗਾਅ ਹੈਗਾ, ਹਾਲਾਂਕਿ ਮੈਂ ਆਪਣੇ ਪਿੰਡ 'ਚ ਬਹੁਤ ਘੱਟ ਰਿਹਾ ਤੇ ਸਕੂਲ 'ਚ ਵੀ ਸਿਰਫ 2 ਮਹੀਨੇ ਪੜ੍ਹਿਆ ਹਾਂ।
ਬਾਕੀ ਮੈਂ ਡਿਸਟ੍ਰਿਕਟ ਕਾਂਗੜੇ 'ਚ ਮੇਰਾ ਲਾਈਫ ਸਾਰਾ ਸਪੈਂਡ ਹੋਇਆ, ਜਿੱਥੇ ਕਿ ਕੋਈ ਸਰਦਾਰ ਨਹੀਂ ਸੀ, ਕੋਈ ਸਿੱਖ ਨਹੀਂ ਸੀਗਾ। ਪਰ ਮੈਂ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਕਹਾਂਗਾ ਕਿ ਨੰਬਰ ਪੰਜਾਬੀ ਨਾਲ ਜੁੜੇ ਰਹੋ ਤੇ ਨੰਬਰ 2 ਹੈਗਾ ਕਿ ਜੇ ਧੰਨਾ ਭਗਤ ਪੱਥਰ ਚੋਂ ਰੱਬ ਪਾ ਸਕਦਾ ਸੀ ਤੇ ਸਾਨੂੰ ਤਾਂ ਵਾਹਿਗੁਰੂ ਸਾਹਿਬ ਨੇ ਐਡਾ ਵੱਡਾ ਗੁਰੂ ਗ੍ਰੰਥ ਸਾਹਿਬ ਬਖਸ਼ਿਆ ਹੈ, ਤੇ ਪਲੀਜ਼ ਉਹਦੇ ਜ਼ਿਆਦਾ ਨਿਕਲਣ ਜਾਣ ਨਾਲ ਉੱਤੇ ਬਲੀਵ ਕਰਕੇ ਤੇ ਚੱਲੋ ਤੇ ਵਾਹਿਗੁਰੂ ਤੁਹਾਨੂੰ ਖੁਸ਼ੀਆਂ ਬਖਸ਼ੇਗਾ। ਤੇ ਇਸ ਆਪਣੇ school ਦੇ ਲਈ ਮੈਂ ਭੈਣ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨੀ ਐਫਰਟਸ ਪਾਏ ਨੇ। ਦੇਖੋ, ਪੈਸਾ ਦੇਣਾ ਕੋਈ ਬੜੀ ਗੱਲ ਨਹੀਂ ਹੈਗੀ, ਕੋਈ ਵੀ ਦੇ ਸਕਦਾ ਹੈਗਾ, ਪਰ ਉਹਦੀ ਸਹੀ ਵਰਤੋਂ ਕਰਨੀ ਜਿਹੜੀ ਹੈ, ਉਹਦੇ ਲਈ ਵੀ ਕੋਈ ਤੁਹਾਨੂੰ ਮੋਹਰੇ ਬੰਦਾ ਚਾਹੀਦਾ ਹੈਗਾ ਜਿਹੜਾ ਕਿ ਉਹਨੂੰ ਸਹੀ ਦਿਸ਼ਾ ਦੇ ਸਕੇ। ਤੇ ਇਨੀ ਭੈਣ ਜੀ ਨੇ ਬਹੁਤ ਐਫਰਟਸ ਪਾਏ ਤੇ ਪੈਨੀ ਪੈਨੀ ਇਨੀ school ਤੇ ਲਗਾਈ ਆ, ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਤੁਹਾਡੇ ਸਾਰਿਆਂ ਵੀਰਾਂ ਦਾ, ਜਿਹੜੇ ਕਿ ਸਾਡੇ ਪੰਜਾਬ ਦੇ ਬੱਚਿਆਂ ਨੂੰ ਉੱਪਰ ਚੱਕ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਭ ਤੋਂ ਵੱਡਾ ਆਪਣੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਾਂ ਕਿ ਗੁਰੂ ਸਾਹਿਬਾਂ ਨੇ ਸਾਨੂੰ ਇਹਨਾਂ ਦੀ ਬਖਸ਼ ਕੀਤੀ ਹੈ, ਜਿਹਦੇ ਕਰਕੇ ਅਸੀਂ ਜ਼ਮੀਨ ਤੋਂ ਆਸਮਾਨ ਤੇ ਚੜ੍ਹ ਰਹੇ ਹਾਂ। ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕਿਰਪਾ ਕਰੇ ਵਾਹਿਗੁਰੂ, ਮੇਰਾ ਪਿੰਡ ਪਧਿਆਣਾ ਇਦਾਂ ਹੀ ਚੜ੍ਹਦੀਆਂ ਕਲਾਂ ਚ ਰਵੇ, ਉਹਦੇ ਬੱਚੇ ਚੜ੍ਹ ਕੇ ਨਾਂ ਰੋਸ਼ਨ ਕਰਨ। ਬਹੁਤ ਬਹੁਤ ਧੰਨਵਾਦ ਤੁਹਾਡਾ। Thank you.